ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਜਥੇਬੰਦੀ ਦੇ ਸਾਡੇ ਕੋਲ ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਮੰਡੀ ਤੋਂ ਸਾਡੇ ਕੋਲ ਪਹੁੰਚੇ ਹੋਏ। ਲੜਕੀ ਦਾ ਵਿਆਹ ਸੀ, ਉਸ ਦਾ ਸੀਸ ਦਿੰਦੇ ਹੋਏ। ਹਾਂ ਬਾਬਾ ਜੀ।
ਉਦੋਂ ਸਾਡਾ ਵੀ ਉਹ ਲੈਂਟਰ ਦਾ ਪਹਿਰਾ ਸੀ ਤੇ ਸਾਡੇ ਤੋਂ ਆਇਆ ਨਹੀਂ ਗਿਆ, ਇਸ ਕਰਕੇ ਫਿਰ ਅੱਜ ਅਸੀਂ ਕਿਹਾ ਵੀ ਚਲੋ ਦਰਸ਼ਨ ਮੇਲੇ ਕਰਕੇ ਆਉਂਦੇ ਹਾਂ ਤੇ ਨਾਲੇ ਵੀ ਲੜਕੀ ਨੂੰ ਸ਼ਗਨ ਦੇਣਾ ਸੀ, ਇਸ ਕਰਕੇ ਫਿਰ ਅੱਜ ਆਣ ਕੇ ਤੇ ਇੱਥੇ ਪਹੁੰਚੇ ਹਾਂ ਤੇ ਖੁਸ਼ੀ ਪ੍ਰਾਪਤ ਹੋਏ ਭਾਈ, ਖੁਸ਼ ਹੋਏ ਆ ਵੀ ਲੜਕੀ ਘਰ ਆਪਦੇ ਘਰ ਗਈ ਆ ਤੇ ਸੁਰਖਰੂ ਹੋਇਆ ਸਾਡਾ ਭਰਾ ਭਾਈ। ਵਾਹਿਗੁਰੂ ਜੀ ਕਾ ਖਾਲਸਾ।
ਸਾਡੀ ਜਥੇਬੰਦੀ ਜੋ ਸਾਰੀ ਜਥੇਬੰਦੀ ਇੱਥੇ ਪਹੁੰਚ ਚੁੱਕੀ ਏ ਤੇ ਬਾਬਾ ਜੀ ਨੇ ਫਿਰ ਸਾਡੇ ਪਰ ਸੂਬੇਦਾਰ ਸੂਬਾ ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਸੂਬਾ ਪ੍ਰਧਾਨ, ਉਹ ਵੀ ਪਹੁੰਚ ਚੁੱਕੇ ਸੀ। ਅੰਗਰੇਜ਼ ਸਿੰਘ ਬੂਟੇਵਾਲ ਤੋਂ ਉਹ ਵੀ, ਬਲਦੇਵ ਸਿੰਘ ਵਲਟੋਹਾ, ਦੀਦਾਰ ਸਿੰਘ ਲਾਹਣਾ, ਕਾਰ ਸਿੰਘ ਘਰਿਆਲਾ, ਹਰਪਾਲ ਸਿੰਘ ਘਰਿਆਲਾ, ਸਾਹਿਬ ਸਿੰਘ ਤਲਵੰਡੀ ਸਭਰਾ ਤੋਂ, ਗੁਰਭੇਜ ਸਿੰਘ ਕੋਟਲੀ, ਸਾਰੇ ਜਥੇਬੰਦੀ ਸਾਡੇ ਕੋਲ ਪਹੁੰਚ ਚੁੱਕੀ ਹੈ। ਮੈਂ ਧੰਨਵਾਦ ਕਰਦਾ ਸਾਰੇ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।